ਤੇ ਸਾਹਮਣੇ ਬੈਠੇ ਸਾਰੇ ਮੇਰੇ ਸਾਹਿਤਗੀਰ ਵੀਰਾਂ ਨੂੰ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਕਵਿਤਾ ਹੈ ਜੀ ਡਰ ਰਹਿਤ। ਰਾਤ ਦੇ 11 ਵੱਜਣ ਤੋਂ ਬਾਅਦ ਰਾਤ ਸ਼ਾਂਤ ਹੋ ਜਾਂਦੀ ਹੈ। ਉਸ ਵਕਤ ਰਾਤ ਨੂੰ ਮੈਂ ਵੀ ਸ਼ੁਭ ਰਾਤ ਕਹਿ ਦਿੰਦੀ ਹਾਂ। ਬੀਤੀ ਰਾਤ ਨੇ ਇੱਕ ਸੁਪਨਾ ਵਿਖਾਇਆ ਏ। ਸੁਪਨੇ ਵਿੱਚ ਜੋ ਮੈਂ ਵੇਖੀ, ਉਹ ਯਮਦੂਤ ਦੇ ਦੂਤ ਸੀ, ਉਹ ਯਮਦੂਤ ਦੇ ਦੂਤ ਸੀ। ਮੈਂ ਕਿਹਾ, ਰਾਤ ਸ਼ਾਂਤ ਹੋ ਗਈ, ਤੁਸੀਂ ਕਿਉਂ ਘੁੰਮਦੇ ਫਿਰਦੇ ਹੋ? ਸਾਰਿਆਂ ਨੇ ਮਿਲ ਕੇ ਕਿਹਾ, ਤੂੰ ਕਿਉਂ ਰਾਤ ਨੂੰ ਜਾਗ ਰਹੀ ਹੈ? ਤੂੰ ਵੀ ਸੌਂ ਜਾ, ਹੁਣ ਸਾਰੇ ਜਿਉਂਦੇ ਲੋਕ ਸੌਂ ਗਏ ਨੇ। ਮੈਂ ਕਿਹਾ, ਮੈਂ ਤਾਂ ਕੁਝ ਲਿਖ ਰਹੀ ਹਾਂ। ਪੁੱਛਦੇ ਹਾਂ, ਕੀ ਲਿਖ ਰਹੀ ਹੈ? ਜੋ ਕੁਝ ਸੱਚ ਹੁੰਦਾ ਏ ਜਾਂ ਕੁਝ ਕਿਧਰੇ ਗਲਤ ਹੁੰਦਾ ਏ, ਉਹ ਆਪਣੀ ਕਲਮ ਰਾਹੀਂ ਸਭ ਨੂੰ ਦੱਸ ਦਿੰਦੀ ਹਾਂ। ਉਹ ਆਪਣੀ ਕਲਮ ਰਾਹੀਂ ਸਭ ਨੂੰ ਦੱਸ ਦਿੰਦੀ ਹਾਂ। ਜਰਾ ਗੌਰ ਨਾਲ ਸੁਣ, ਜਰਾ ਗੌਰ ਨਾਲ ਸੁਣ, ਆਪਣੀ ਕਲਮ ਨਾਲ ਸਾਡੇ ਬਾਰੇ ਨਾ ਕੁਝ ਲਿਖ ਦੇਵੀਂ। ਉਹ ਦੂਤ ਮੇਰੀ ਕਲਮ ਤੋਂ ਡਰ ਕੇ ਚਲੇ ਗਏ। ਆਏ ਤਾਂ ਸ਼ਾਇਦ ਕੋਈ ਸੁਨੇਹਾ ਦੇਣ ਲਈ ਸੀ, ਲੇਕਿਨ ਕੁਝ ਬੋਲ ਨਾ ਸਕੇ, ਲੇਕਿਨ ਕੁਝ ਬੋਲ ਨਾ ਸਕੇ। ਨਾ ਹੀ ਮੈਂ ਡਰੀ, ਨਾ ਹੀ ਉਹ ਦੂਤ ਡਰੇ, ਲੰਘ ਗਏ ਪਰੇ ਤੋਂ ਪਰੇ। ਦੂਤਾਂ ਨੂੰ ਵੀ ਕਿਸੇ ਤੋਂ ਸੂਹ ਮਿਲੀ ਹੋਵੇਗੀ ਮੇਰੇ ਬਾਰੇ 'ਚ ਕਿ ਬਾਰ ਬਾਠ ਡਰ ਰਹਿਤ ਹੈ। ਧੰਨਵਾਦ ਜੀ।
ਮੇਰੀ ਕਵਿਤਾ ਦਾ ਸਿਰਲੇਖ ਹੈ ਮੇਰੀ ਕੁੜੀ। ਘਰ ਦੀ ਰੌਣਕ ਹੈ, ਦਿਲ ਦੀ ਭੋਲੀ ਹੈ। ਘਰ ਦੀ ਰੌਣਕ ਹੈ, ਦਿਲ ਦੀ ਭੋਲੀ ਹੈ, ਮਾਂ ਦੀ ਲਾਡਲੀ ਹੈ ਜਿਹੜੀ, ਉਹ ਹੈ ਮੇਰੀ ਕੁੜੀ। ਭਰਾ ਨਾਲ ਲੜਦੀ ਹੈ, ਭਰਾ ਨਾਲ ਲੜਦੀ ਹੈ, ਭਾਬੀ ਨਾਲ ਪਿਆਰ ਕਰਦੀ ਹੈ। ਭਰਾ ਨਾਲ ਲੜਦੀ ਹੈ, ਭਾਬੀ ਨਾਲ ਪਿਆਰ ਕਰਦੀ ਹੈ, ਹੱਸਦੀ ਸਦਾ ਰਹਿੰਦੀ ਜਿਹੜੀ, ਉਹ ਹੈ ਮੇਰੀ ਕੁੜੀ। ਰਸੋਈ ਨੂੰ ਜਾਣਦੀ ਹੈ, ਰਸੋਈ ਨੂੰ ਜਾਣਦੀ ਹੈ, ਸਾਰੇ ਪਕਵਾਨ ਬਣਾ ਲੈਂਦੀ ਹੈ, ਮਾਂ ਲਈ ਸਹਾਰਾ ਹੈ ਜਿਹੜੀ, ਮਾਂ ਲਈ ਸਹਾਰਾ ਹੈ ਜਿਹੜੀ, ਉਹ ਹੈ ਮੇਰੀ ਕੁੜੀ, ਉਹ ਹੈ ਮੇਰੀ ਕੁੜੀ।
ਮੇਰੀ ਧੜਕਣ ਹੈ, ਮੇਰੀ ਧੜਕਣ ਹੈ, ਪਿਆਰੀ ਬਹੁਤ ਹੈ, ਲੜਦੀ ਮੇਰੇ ਨਾਲ ਵੀ ਰਹਿੰਦੀ ਹੈ, ਲੜਦੀ ਮੇਰੇ ਨਾਲ ਵੀ ਰਹਿੰਦੀ ਹੈ। ਉਹ ਹੈ ਮੇਰੀ ਕੁੜੀ, ਉਹ ਹੈ ਮੇਰੀ ਕੁੜੀ। ਧੀਆਂ ਧਨ ਪਰਾਇਆ ਹੈ, ਧੀਆਂ ਧਨ ਪਰਾਇਆ ਹੈ, ਅਸਲੀ ਹੁੰਦਾ ਸਹੁਰਾ ਘਰ ਹੈ। ਉਸ ਵਿੱਚ ਦਖਲ ਦੇਣ ਲਈ ਹੈ ਜਿਹੜੀ, ਜਾਂ ਉਸ ਵਿੱਚ ਬਸਣ ਲਈ ਹੈ ਜਿਹੜੀ, ਉਹ ਹੈ ਰਾਜ ਗੱਡੂ ਦੀ ਕੁੜੀ, ਉਹ ਹੈ ਰਾਜ ਗੱਡੂ ਦੀ ਕੁੜੀ। ਧੰਨਵਾਦ।